ਆਪਾਂ ਇਹ ਰਿਹਾ, ਚੱਲਦੇ ਆਂ ਜੀ ਅੰਦਰ। ਗੁਰਦੁਆਰਾ ਮੰਜੀ ਸਾਹਿਬ ਅੰਦਰ ਜਾਣਾ, ਹੁਣ ਤੁਰ ਕੇ ਜਾਣਾ ਪੈਣਾ ਲੱਗਦਾ। ਆ ਗਏ ਜੀ ਇੱਕ ਨਵੀਂ ਜਗ੍ਹਾ ਤੇ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਗੁਰਦੁਆਰਾ ਮੰਜੀ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੁੰਨਸਾਨ ਏਰੀਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚਾਲੂ ਕਰਦੇ ਹਾਂ ਜੀ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਚੈਨਲ ਦਾ ਨਾਮ ਹੈ Guru Dhall। ਇੱਥੇ ਮਾਤਾ ਜੀ ਔਰ ਛੋਟੇ ਸਾਹਿਬਜ਼ਾਦੇ ਦੀਆਂ ਅਸਥੀਆਂ ਪਈਆਂ। ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਇਹ ਪਿੰਡ 'ਚ ਹੈਗਾ, ਆਲੂ ਅਰਕ ਪਿੰਡ ਹੈ। ਠੰਡ ਹੋ ਗਈ ਹੈ, ਟਾਈਮ ਹੋ ਗਿਆ 12:30, ਦਿਨ ਹੈਗਾ ਬੁੱਧਵਾਰ 3 ਦਸੰਬਰ। ਚਲਦੇ ਹਾਂ ਆਪਾਂ ਪਿੰਡ ਨੂੰ। ਠੀਕ ਹੈ ਜੀ। ਯਾਰ ਬਹੁਤ ਠੰਡ ਲੱਗਦੀ ਪਈ ਅੱਜ ਤਾਂ, ਅੱਗੇ ਗਰਮੀ ਲੱਗਦੀ ਸੀ, ਹੁਣ ਠੰਡ ਲੱਗਦੀ ਹੈ। ਚਲ ਗੁਰਦੁਆਰਾ ਲਾਗੇ ਸੀ, ਤੁਰ ਕੇ ਚੱਲ ਜਾਂਗੇ। ਤੁਸੀਂ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੁੱਲ ਵੀਡੀਓ ਦੇਖਿਆ ਕਰੋ, ਤੁਸੀਂ ਵੀਡੀਓ ਫੁੱਲ ਨਹੀਂ ਦੇਖਦੇ, ਗੁਰਦੁਆਰੇ ਦੀ ਵੀਡੀਓ ਵੀ ਨਹੀਂ ਦੇਖਦੇ ਯਾਰ ਤੁਸੀਂ, ਕਮਾਲ ਦੀ ਗੱਲ ਹੈ। ਕੋਸ਼ਿਸ਼ ਕਿੰਨੀ ਮਰਜ਼ੀ ਕਰਾ ਲਓ ਤੁਹਾਡੇ ਤੋਂ। ਪੰਜਾਬੀਓ ਵੀਡੀਓ ਫੁੱਲ ਦੇਖਿਆ ਕਰੋ, ਅੱਗੇ ਸ਼ੇਅਰ ਵੀ ਕਰਿਆ ਕਰੋ। ਔਰ ਇਹ ਗੁਰਦੁਆਰਾ ਦਿਖ ਰਿਹਾ ਹੋਣਾ, ਇਹ ਪਿੰਡ ਦਮਣਾ ਇੱਧਰ ਵਿਊ ਵਧੀਆ ਲੱਗ ਰਿਹਾ। ਠੰਡ ਜ਼ਿਆਦਾ ਯਾਰ, ਆ ਤਾਂ ਗਏ ਆਪਾਂ। ਇਹ ਗੁਰਦੁਆਰਾ ਦਾ ਬਹੁਤ ਘੱਟ ਪਤਾ ਲੋਕਾਂ ਨੂੰ, ਸ਼ਾਇਦ ਹੁਣ ਆ ਜਾਣਗੇ। ਨਾਭੇ ਦੇ ਕੋਲ ਹੈਗਾ ਜੀ, ਨਾਭੇ ਰੋਡ ਤੇ ਹੈ, ਯਾਨੀ ਸੰਗਰੂਰ ਤੋਂ ਆਇਆ ਮੈਂ ਤਾਂ। ਵੈਸੇ ਤਾਂ ਮੈਂ ਲੁਧਿਆਣੇ ਰਹਿੰਦਾ, ਲੁਧਿਆਣੇ ਤੋਂ ਆਇਆ। ਸੰਗਰੂਰ ਤੋਂ ਇਹ 25 ਕਿਲੋਮੀਟਰ ਹੈ ਨਾਭੇ ਰੋਡ ਤੇ, ਨੂਰ ਸੰਗਰੂਰ ਨਾਭਾ ਰੋਡ, ਗੁਰਦੁਆਰਾ ਮੰਜੀ ਸਾਹਿਬ। ਯਾਰ ਓਹ ਹੋ, ਗਰਮੀ ਸਰਦੀ। ਵਧੀਆ ਵੇਖਣ ਲਈ ਤਿਆਰ ਹੋ ਜਾਓ ਹੁਣ ਤੁਸੀਂ। ਗੁਰਦੁਆਰਾ ਮੰਜੀ ਸਾਹਿਬ ਆ ਗਏ ਜੀ ਆਪਾਂ। ਗੁਰਦੁਆਰਾ ਮੰਜੀ ਸਾਹਿਬ ਆਲੂ ਅਰਕ ਪਿੰਡ। ਇੱਥੋਂ ਚਲੇ ਜਾਂਦੇ ਹਾਂ ਅੰਦਰ। ਵਾਹਿਗੁਰੂ ਜੀ। ਲੋ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ।
ਅੱਜ ਆਪਾਂ ਆਏ ਜੀ ਗੁਰਦੁਆਰਾ ਮੰਜੀ ਸਾਹਿਬ ਆਲੂ ਤੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ Guru Dhall ਚੈਨਲ। ਤੁਹਾਨੂੰ ਹੁਣ ਸਰਵਣ ਕਰਾ ਰਹੇ ਹਾਂ ਜੀ ਇਤਿਹਾਸ। ਵਾਹਿਗੁਰੂ ਜੀ ਧਿਆਨ ਨਾਲ ਸੁਣ। ਗੁਰਦੁਆਰਾ ਮੰਜੀ ਸਾਹਿਬ ਪਾ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ। ਸੰਖੇਪ ਇਤਿਹਾਸ। ਇਹ ਅਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਅਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਹੈ। ਉਸ ਸਮੇਂ ਗੁਰੂ ਸਾਹਿਬ ਜੀ ਨਾਲ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਸਮੇਤ 300 ਸਿੱਖ ਸੰਗਤਾਂ ਦਾ ਜਥਾ ਸੀ। ਗੁਰੂ ਸਾਹਿਬ ਜੀ ਜਿਸ ਨਿੰਮ ਥੱਲੇ ਬੈਠੇ ਸਨ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸਨ। ਗੁਰਦੁਆਰਾ ਸਾਹਿਬ ਵਾਲੀ ਜ਼ਮੀਨ ਟੋਡਰ ਮੱਲ ਦੀ ਸੀ। ਜਦੋਂ ਟੋਡਰ ਮੱਲ ਨੂੰ ਗੁਰੂ ਸਾਹਿਬ ਦਾ ਇੱਥੇ ਆਉਣ ਦਾ ਪਤਾ ਲੱਗਿਆ ਤਾਂ ਉਹ ਪਰਿਵਾਰ ਅਤੇ ਸੰਗਤ ਸਮੇਤ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਹੋਇਆ। ਗੁਰੂ ਸਾਹਿਬ ਕੋਲ ਸੇਵਾ ਦੀ ਮੰਗ ਕੀਤੀ। ਗੁਰੂ ਸਾਹਿਬ ਨੇ ਉਸ ਦੀ ਸੇਵਾ ਭਾਵਨਾ ਦੇਖ ਖੁਸ਼ ਹੋ ਕੇ ਅਨੇਕਾਂ ਵਰ ਦਿੱਤੇ ਅਤੇ ਭਵਿੱਖ ਵਿੱਚ ਵੱਡੀ ਸੇਵਾ ਲੈਣ ਲਈ ਭਵਿੱਖਤ ਬਚਨ ਕੀਤਾ। ਜਿਸ ਸਮੇਂ ਟੋਡਰ ਮੱਲ ਸਰਹੰਦ ਵਿਖੇ ਕਿੱਤੇ ਵਜੋਂ ਵਪਾਰ ਕਰਦਾ ਸੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਉਸ ਨੂੰ ਸਰਕਾਰੀ ਦਰਬਾਰੇ ਨੌਕਰੀ ਮਿਲ ਗਈ, ਜੋ ਬਾਅਦ ਵਿੱਚ ਦੀਵਾਨ ਦੇ ਅਹੁਦੇ ਤੇ ਪਹੁੰਚਿਆ ਅਤੇ ਬਹੁਤ ਅਮੀਰ ਆਦਮੀ ਬਣ ਗਿਆ। ਜਦੋਂ ਸੂਬਾ ਸਰਹੰਦ ਨੇ ਮਾਤਾ ਸਾਹਿਬ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਦੀਵਾਨ ਟੋਡਰ ਮੱਲ ਜੀ ਨੇ ਉਹਨਾਂ ਨੂੰ ਛੁਡਾਉਣ ਲਈ ਆਪਣੀ ਹਵੇਲੀ ਅਤੇ ਜ਼ਮੀਨ ਜਾਇਦਾਦ ਵੇਚ ਕੇ ਬਹੁਤ ਸਾਰਾ ਸੋਨਾ ਇਕੱਠਾ ਕੀਤਾ। ਉਦੋਂ ਤੱਕ ਸੂਬੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਦੇ ਸ਼ਹੀਦ ਕਰ ਦਿੱਤਾ। ਮਾਤਾ ਸਾਹਿਬ ਜੀ ਵੀ ਦਸਵੇਂ ਦੁਆਰ ਰਾਹੀਂ ਸਵਾਸ ਤਿਆਗ ਗਏ। ਜਦੋਂ ਦੀਵਾਨ ਟੋਡਰ ਮੱਲ ਜੀ ਨੇ ਪਵਿੱਤਰ ਸਰੀਰਾਂ ਦਾ ਸਸਕਾਰ ਕਰਨਾ ਚਾਹਿਆ ਤਾਂ ਸੂਬੇ ਨੇ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਣ ਲਈ ਸ਼ਰਤ ਰੱਖ ਦਿੱਤੀ। ਦੀਵਾਨ ਟੋਡਰ ਮੱਲ ਜੀ ਇਸ ਸੇਵਾ ਵਿੱਚ ਸਫਲ ਹੋਏ ਅਤੇ ਪਵਿੱਤਰ ਸਰੀਰਾਂ ਦਾ ਸਸਕਾਰ ਕੀਤਾ। 3 ਦਿਨਾਂ ਬਾਅਦ ਦੀਵਾਨ ਟੋਡਰ ਜੀ ਨੇ ਛਲ ਅਸਤ ਚੁੱਕ ਕਰਕੇ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਦੇ ਹੱਥ ਗੁਰਦੁਆਰਾ ਮੰਜੀ ਸਾਹਿਬ ਵਾਲੀ ਜਗ੍ਹਾ ਤੇ ਭੇਜ ਦਿੱਤਾ। ਇੱਥੇ ਸੇਵਾ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸ ਸਾਧੂ ਅਤੇ ਭਾਈ ਜੋਧ ਸਿੰਘ ਜੀ ਨੇ ਇੱਥੇ ਟੋਆ ਪੁੱਟ ਕੇ ਫੁੱਲ ਅਸਤਾਂ ਨੂੰ ਦਬਾ ਕੇ ਉੱਪਰ ਥੜਾ ਬਣਾ ਦਿੱਤਾ। 1991 ਵਿੱਚ ਇਸ ਅਸਥਾਨ ਦੀ ਦੁਬਾਰਾ ਕਾਰ ਸੇਵਾ ਦੌਰਾਨ ਇਹ ਫੁੱਲ ਅਸਤ ਬਾਹਰ ਕੱਢ ਕੱਚ ਦੇ ਥਰਤਮਾਨ ਵਿੱਚ ਪਾ ਕੇ ਸੰਗਤਾਂ ਦੇ ਦਰਸ਼ਨਾਂ ਲਈ ਰੱਖੇ ਗਏ। ਸੇਵਾ ਸੰਪੂਰਨ ਹੋਣ ਤੇ ਅਰਦਾਸ ਕਰਕੇ ਉਸ ਬਰਤਮਾਨ ਨੂੰ ਥੜਾ ਸਾਹਿਬ ਵਾਲੀ ਜਗ੍ਹਾ ਹੇਠ ਰੱਖ ਦਿੱਤਾ, ਜਿਸ ਉੱਪਰ ਅੱਜ ਸੁੰਦਰ ਦਰਬਾਰ ਸਾਹਿਬ ਸੁਸ਼ੋਭਿਤ ਹੈ।
ਗੁਰਦੁਆਰਾ ਮੰਜੀ ਸਾਹਿਬ ਆਏ ਆ ਜੀ ਆਪਾਂ ਅੱਜ। ਯਾਰ, ਧੁੱਪ ਬੜੀ ਪੈ ਰਹੀ ਇੱਕ। ਇਹ ਜੀ ਗੁਰਦੁਆਰਾ ਮੰਜੀ ਸਾਹਿਬ। ਤੁਸੀਂ ਵੀ ਜ਼ਰੂਰ ਆਇਆ ਜੇ ਇੱਥੇ। ਪਤਾ ਨਹੀਂ ਇੱਧਰ ਆਊਗੀ ਫੋਟੋ, ਦੇਖਣੀ ਪੈਣੀ ਪਹਿਲੇ। ਹਵਾ ਬਹੁਤ ਚੱਲਦੀ ਪਈ ਅੱਜ ਤਾਂ। ਉਹ ਜੰਗਲ ਵੀ ਹੈ ਯਾਰ ਇੱਥੇ। ਪਰ ਇਹ ਗੁਰਦੁਆਰਾ ਮੰਜੀ ਸਾਹਿਬ, ਆਲੂ ਵਰਕ ਪਿੰਡ। ਦੱਸਦੇ ਆ ਕੇ ਇਤਿਹਾਸ ਸਰਵਣ ਕਰਿਆ ਜੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ ਤੁਸੀਂ ਜਾ ਕੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਲਓ ਜੀ, ਲਓ ਜੀ, ਸੂਰਜ ਮਹਾਰਾਜ ਅੱਜ ਵੀ ਹੈਗੇ ਨੇ, ਇਹਨਾਂ ਦੀ ਵੀਡੀਓ ਬਣਾ ਲਈ ਆ। ਕਿੰਨੇ ਚਮਕਦੇ ਪਏ ਨੇ ਆ। ਉਹ ਗਰਮੀ ਦਾ ਘੱਟ ਏ, ਹਵਾ ਚੱਲਦੀ ਵੀ ਪਰ। ਚਲੋ ਜੀ, ਚੱਲਦੇ ਹਾਂ ਹੁਣ ਫਿਰ। ਵੀਡੀਓ ਤਾਂ ਬਣਾ ਲਈ ਆ। ਜੋਤ ਜਗਦੀ ਵੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਧੰਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ। ਵਾਹਿਗੁਰੂ ਜੀ, ਪਵਿੱਤਰ ਸਰੀਰਾਂ ਦੀਆਂ ਅਸਥੀਆਂ ਇਸੇ ਸਥਾਨ ਤੇ ਹੈ ਜੀ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ। ਵਾਹਿਗੁਰੂ ਜੀ, ਤੁਸੀਂ ਇਤਿਹਾਸ ਸਰਵਣ ਕਰ ਲਿਆ ਹੋਣਾ। ਵਾਹਿਗੁਰੂ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਸ਼ੇਅਰ ਕਰੋ। ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਆ ਜੀ। ਵਾਹਿਗੁਰੂ ਜੀ, ਸਾਰਿਆਂ ਨੇ ਵੀਡੀਓ ਨੂੰ ਸਪੋਰਟ ਕਰਨਾ ਔਰ ਸ਼ੇਅਰ ਕਰਨਾ ਔਰ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ, ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਆ ਜੇ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ,
ਤੁਹਾਡਾ ਆਪਣਾ ਚੈਨਲ Guru Dhall।
ਘਰ ਨੂੰ ਚੱਲੀਏ ਫਿਰ, ਤਾਂ ਆਏ ਨਹੀਂ।
ਆਪ ਜੀ ਦਰਸ਼ਨ ਕਰੋ ਜੀ ਗੁਰਦੁਆਰੇ ਦਾ ਲੰਗਰ ਹਾਲ। ਕਰੋ ਜੀ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਵਾਹਿਗੁਰੂ ਜੀ, ਲੰਗਰ ਵੀ ਬਹੁਤ ਸਵਾਦ ਸੀ ਤੇ ਬਾਕੀ ਸਾਰਿਆਂ ਸੇਵਾਦਾਰਾਂ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਵੀਡੀਓ ਬਣਾਉਣ ਦਿੱਤੀ। ਵਾਹਿਗੁਰੂ ਜੀ।
ਲੋ ਜੀ, ਚੱਲਦੇ ਹਾਂ ਹੁਣ ਵਾਪਸ ਹੋਰ ਗੁਰਦੁਆਰਾ ਸਾਹਿਬ ਦੀ। ਜੁੱਤੀ ਮੇਰੀ ਉੱਧਰ ਹੀ ਪਈ ਹੈ ਪਰੇ। ਲੋ ਜੀ, ਚੱਲਦੇ ਹਾਂ ਹੁਣ ਵਾਪਸ, ਨੈਕਸਟ ਗੁਰਦੁਆਰੇ ਚੱਲਦੇ ਹਾਂ ਹੁਣ। ਮਹਾਰਾਜ ਜੀ ਮਿਹਰ ਕਰਿਆ ਜੇ। ਪੜ੍ਹੋ ਸੰਗਤ ਜੀ, ਤੁਸੀਂ ਪੜ੍ਹ ਲਿਆ ਜੇ, ਮਿਹਨਤ ਬਹੁਤ ਲੱਗਦੀ ਹੈ ਵੀਡੀਓ ਤੇ। ਹੁਣ ਆਪਾਂ ਚੱਲਦੇ ਹਾਂ, ਹੋਰ ਗੁਰਦੁਆਰਾ ਦਿਖਾਉਂਦੇ ਹਾਂ ਤੁਹਾਨੂੰ, ਹੁਣ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਕੀ ਕਹਿੰਦੇ ਨੇ ਗੁਰਦੁਆਰਾ, ਖਾਂਸੀ ਆਉਣ ਲੱਗ ਪਈ। ਲੋ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ, ਯਾਦ ਤਾਂ ਨਹੀਂ ਰਿਹਾ ਕੁਛ। ਕਰ ਲਓ ਜੀ ਦਰਸ਼ਨ। ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ ਕਰੋ। ਪਿੰਡ। ਲੋ ਜੀ, ਚਲੀਏ ਹੁਣ। ਯਾਰ, ਵੀਡੀਓ ਸ਼ੇਅਰ ਕਰ ਦਿਆ ਕਰੋ ਤੁਸੀਂ, ਵੀਡੀਓ ਸ਼ੇਅਰ ਕਰਦੇ ਰਿਹਾ ਕਰੋ। ਹੁਣ ਆਪਾਂ ਤੁਰ ਪਏ ਹਾਂ ਘਰ ਨੂੰ। ਅਗਲੇ ਪੰਜਾਬ ਦੇ ਦਰਸ਼ਨ ਕਰੋ ਤੁਸੀਂ। ਇਹ ਆ ਸਾਡਾ ਪੰਜਾਬ, ਮੈਂ ਹੂੰ ਪੰਜਾਬ।
ਇਹ ਲਾਈਟਾਂ ਮਾਰਦਾ ਆਉਂਦਾ ਪਿਆ, ਤੇਰੀ ਨਹੀਂ ਬਣਾਉਣ ਲੱਗਾ ਮੈਂ। ਉਹ ਰਿਹਾ ਗੁਰਦੁਆਰਾ ਸਾਹਿਬ। ਹੁਣ ਆਪਾਂ ਚੱਲੇ ਆਂ ਜੀ ਵਾਪਸ। ਬੱਸ ਹੁਣ ਮਿਲ ਜੇ ਯਾਰ, ਬੱਸ ਟਾਈਮ ਤੇ। ਫਿਰ ਅਗਲੇ ਗੁਰਦੁਆਰੇ ਵੀ ਜਾਣਾ। ਟਾਈਮ ਕਿੰਨਾ ਹੋ ਗਿਆ? 1:30 ਵੱਜ ਗਿਆ। ਮਿਲ ਜੂਗੀ, 5 ਵਜੇ ਤੱਕ ਤਾਂ ਚੱਲ ਜਾਂਗੇ ਵਾਪਸ ਬੱਸ ਅੱਡੇ ਵੱਲ। ਮਿਹਨਤ ਬਹੁਤ ਲੱਗਦੀ ਯਾਰ ਵੀਡੀਓ ਤੇ, ਤੁਸੀਂ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਚੈਨਲ ਦਾ ਨਾਮ Guru Dhall। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਾ ਕੇ। ਵੀਡੀਓ ਤੇ ਬਹੁਤ ਜ਼ਿਆਦਾ ਐਫਰਟ ਲੱਗਦਾ ਬਣਾਉਣ ਤੇ। 10 ਮਿੰਟ ਦੀ ਜਾਂ 20 ਮਿੰਟ ਦੀ ਵੀਡੀਓ ਨਹੀਂ ਹੁੰਦੀ ਸਾਡੇ। ਠੰਡ 'ਚ ਸਾਹ ਵੀ ਚੜ੍ਹਦਾ ਯਾਰ, ਪਤਾ ਨਹੀਂ ਇਹ ਪੰਗਾ, ਪਤਾ ਨਹੀਂ ਕੀ ਹੁੰਦਾ ਠੰਡ 'ਚ ਸਾਹ ਚੜ੍ਹਨ ਦਾ। ਵਾਹਿਗੁਰੂ ਜੀ। ਇਹ ਆ ਜੀ ਗੁਰਦੁਆਰੇ ਦਾ ਗੇਟ। ਬਹੁਤ ਬੁਰਾ ਹਾਲ ਆ ਯਾਰ, ਠੰਡ 'ਚ ਗਰਮੀ ਅਜੀਬ ਜਿਹੀ ਲੱਗਦੀ ਯਾਰ, ਪਤਾ ਨਹੀਂ ਕਿਉਂ। ਇਹ ਹੈ ਜੀ
ਵਾਹਿਗੁਰੂ ਜੀ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਚੈਨਲ ਦਾ ਨਾਮ ਹੈ ਜੀ Guru Dhall। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਇੰਸਟਾਗ੍ਰਾਮ ਨੂੰ ਫੋਲੋ ਕਰੋ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਜੀ ਜਾ ਕੇ, Guru Dhall। ਵਾਹਿਗੁਰੂ ਜੀ, ਹੁਣ ਚੱਲਦੇ ਹਾਂ, ਤੁਹਾਨੂੰ ਅਗਲੇ ਵੀਡੀਓ 'ਚ ਮਿਲਾਂਗੇ ਫਿਰ ਨਵੀਂ ਜਗ੍ਹਾ ਤੇ, ਨਵੇਂ ਟਾਈਮ ਤੇ। ਤਦ ਤੱਕ ਲਈ ਰੱਬ ਰਾਖਾ ਜੀ। ਵਾਹਿਗੁਰੂ ਜੀ।